ਜਿਵੇਂ MP ਸਾਹਿਬ ਨੇ ਦੱਸਿਆ ਕਿ ਅੱਜ ਨੌ ਨਿਯੁਕਤੀਆਂ ਜਿਹੜੀਆਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਜਿਹੜੇ ਸਾਡੇ ਐਸਸੀ ਭਾਈਚਾਰੇ ਤੋਂ ਜਿਹੜੇ ਸੰਬੰਧਿਤ ਰੱਖਦੇ ਨੇ, ਸਰਕਾਰ ਵੱਲੋਂ ਜਿਵੇਂ MP ਸਾਹਿਬ ਨੇ ਕਿਹਾ ਕਿ ਪੰਜਾਬ ਵੱਲ ਹੁਣ ਤੱਕ ਜਿਹੜੀ ਛਪੰਜਾ ਹਜ਼ਾਰ ਤੋਂ ਜ਼ਿਆਦਾ ਜਿਹੜੀਆਂ ਨੌਕਰੀਆਂ ਆ, ਉਹ ਦਿੱਤੀਆਂ ਜਾ ਚੁੱਕੀਆਂ ਨੇ। ਸੀਐਮ ਸਾਹਿਬ ਨੇ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਜਾ ਕੇ ਲੋਕਾਂ ਨੂੰ ਜਿਹੜੀਆਂ ਨਿਯੁਕਤੀ ਪੱਤਰ ਦਿੱਤੀਆਂ ਨੇ। ਤੇ ਇਹ ਜਿਹੜੀਆਂ ਨੌਕਰੀਆਂ, ਜਿਹੜੀ ਸਭ ਤੋਂ ਵੱਡੀ ਗੱਲ ਹੈ ਸਰ, ਇਹ 'ਚ ਇੱਕ ਰੁਪਏ ਦੇ ਵੀ ਕਿਸੇ ਦਾ ਰੁਪਈਆ ਨਹੀਂ ਲੱਗਾ ਇਹਦੇ ਵਿੱਚ, ਕੋਈ ਇਹ 'ਚ ਰਵਾਦਾਰ ਨਹੀਂ ਹੈ। ਤੇ ਜਿਹੜੀ ਇਹ ਇਮਾਨਦਾਰ ਸਟਰਕਚਰ, ਇੱਕ ਟਰਾਂਸਪੇਰੈਂਟ ਸਟਰਕਚਰ ਬਣਾਉਣ ਲਈ ਸਰਕਾਰ ਇੰਨੇ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਿਹਾ ਹੈ, ਉਹ ਆਪਣੀ ਰੰਗਤ ਲੈ ਕੇ ਆ ਰਿਹਾ ਹੈ। ਮੈਂ ਸਾਰੇ ਨਿਯੁਕਤ ਹੋਇਆ ਜਿਹੜੇ ਨੌਜਵਾਨ ਸਾਥੀ ਨੇ ਸਾਡੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਅੱਜ ਇੱਕ ਐਸਾ ਕੰਮ ਕਰ ਪਾਏ ਅਸੀਂ, ਜਿਹੜੀ ਕੰਪੈਸ਼ਨ ਗਰਾਊਂਡ ਤੇ ਜਿਹੜੀਆਂ ਨੌ ਨੌਕਰੀਆਂ ਬਹੁਤ ਲੰਬੇ ਸਮੇਂ ਤੋਂ ਰੁਕੀਆਂ ਹੋਈਆਂ ਸੀ। ਸਹੀ ਸਾਨੂੰ ਪਤਾ ਲੱਗਿਆ ਕਿ ਕਈਆਂ ਦੇ ਕੇਸ ਤਾਂ ਬਹੁਤ ਲੰਬੇ ਸਮੇਂ ਤੋਂ ਅਟਕੇ ਹੋਏ ਸੀ, ਪਰ ਕਲੀਅਰੈਂਸ ਨਾ ਹੋਣ ਕਰਕੇ। ਪਰ ਇਹ ਜਿਹੜੀ ਸੇਵਾ ਹੈ, ਇਹ ਸਾਡੀ ਸਰਕਾਰ, ਅਸੀਂ ਕੋਸ਼ਿਸ਼ ਬਹੁਤ ਲੰਬੇ ਸਮੇਂ ਤੋਂ ਕਰ ਰਹੇ ਸੀ ਕਿ ਇਹਨਾਂ ਨੇ ਜਿਹੜੀਆਂ ਜਿਹੜੀਆਂ ਇਹਨਾਂ ਨੌਕਰੀਆਂ ਆ, ਇਹਨਾਂ ਦੀ ਨਿਯੁਕਤੀ ਪੱਤਰ ਜਲਦ ਤੋਂ ਜਲਦ ਕਰ ਸਕੀਏ। ਉਸੇ ਤਹਿਤ ਜਿਵੇਂ MP ਸਾਹਿਬ ਨੇ ਦੱਸਿਆ ਕਿ ਅੱਜ ਨੌ ਨਿਯੁਕਤੀਆਂ ਜਿਹੜੀਆਂ ਹੋਈਆਂ ਨੇ।
ਨਗਰ ਨਿਗਮ ਫਗਵਾੜਾ ਦੇ ਵੱਲੋਂ ਤਰਸ ਦੇ ਆਧਾਰ ਤੇ ਨੌ ਬਿਨੈਕਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਦਰਅਸਲ ਇਹ ਨਿਯੁਕਤੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਥਾਨਕ ਸਰਕਾਰਾਂ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਤੇ ਕੀਤੀਆਂ ਗਈਆਂ। ਤੇ ਨਵੀਆਂ ਅਸਾਮੀਆਂ ਦੇ ਵਿੱਚ ਚਾਰ ਸੇਵਾਦਾਰ, ਤਿੰਨ ਸਫਾਈ ਕਰਮਚਾਰੀ, ਇੱਕ ਮਾਲੀ ਤੇ ਇੱਕ ਚੌਕੀਦਾਰ ਸ਼ਾਮਲ ਨੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਸਾਬਕਾ ਕੈਬਨਿਟ ਮੰਤਰੀ ਜੋਗਿੰਦਰ ਸਿੰਘ ਮਾਨ ਤੇ ਨਗਰ ਨਿਗਮ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਤੇ ਮੇਅਰ ਰਾਮਪਾਲ ਉੱਪਲ, ਜਿਨ੍ਹਾਂ ਦੇ ਵੱਲੋਂ ਇਸ ਮੌਕੇ ਤੇ ਖਾਸ ਧਿਆਨ ਖਿੱਚਿਆ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੂਬਾ ਸਪੋਕਸ ਪਰਸਨ ਤੇ ਫਗਵਾੜਾ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਵੀ ਮੌਕੇ ਤੇ ਮੌਜੂਦ ਰਹੇ ਨੇ। ਤਾਂ ਹਰਜੀ ਮਾਨ ਦਾ ਇਹ ਕਹਿਣਾ ਹੈ ਕਿ ਉਪਰਾਲਾ ਸਿਰਫ ਨੌਕਰੀਆਂ ਦੇਣ ਲਈ ਨਹੀਂ, ਬਲਕਿ ਲੋੜਵੰਦ ਪਰਿਵਾਰਾਂ ਨੂੰ ਆਸਰਾ ਤੇ ਸਮਾਜਿਕ ਨਿਆਂ ਦਾ ਭਰੋਸਾ ਦੇਣ ਦੇ ਲਈ ਹੈ। ਡਾਕਟਰ ਚੱਬੇਵਾਲ ਨੇ ਪੰਜਾਬ ਸਰਕਾਰ ਦੇ ਲੋਕਾਂ ਦੇ ਨਾਲ ਖੜੇ ਰਹਿਣ ਦੇ ਸੰਕਲਪ ਨੂੰ ਦੁਹਰਾਇਆ ਤੇ ਸਾਬਕਾ ਮੰਤਰੀ ਜੋਗਿੰਦਰ ਸਿੰਘ ਮਾਨ ਦਾ ਇਹ ਕਹਿਣਾ ਹੈ ਕਿ ਅਜਿਹੀਆਂ ਨਿਯੁਕਤੀਆਂ ਵਿੱਤੀ ਸਥਿਰਤਾ ਤੇ ਜਨਤਕ ਸੇਵਾ ਦੇ ਮਾਣ ਨੂੰ ਵਧਾਉਂਦੀਆਂ ਨੇ। ਮੇਅਰ ਰਾਮਪਾਲ ਉੱਪਲ ਨੇ ਪ੍ਰਸ਼ਾਸਨ ਦੀ ਤੇਜ਼ ਕਾਰਵਾਈ ਦੀ ਸ਼ਲਾਘਾ ਕੀਤੀ ਹੈ ਤੇ ਨਵੇਂ ਕਰਮਚਾਰੀਆਂ ਨੂੰ ਫਗਵਾੜੇ ਦੀ ਤਰੱਕੀ ਦੇ ਲਈ ਜੋਸ਼ ਦੇ ਨਾਲ ਕੰਮ ਕਰਨ ਦੇ ਲਈ ਪ੍ਰੇਰਿਤ ਵੀ ਕੀਤਾ ਹੈ। ਤਾਂ ਕੁੱਲ ਮਿਲਾ ਕੇ ਸਮਾਗਮ ਫਗਵਾੜਾ ਹਲਕੇ ਦੇ ਵਿੱਚ ਹਰਜੀ ਮਾਨ ਦੀ ਅਗਵਾਈ 'ਚ ਲੋਕਾਂ ਦੇ ਲਈ ਇੱਕ ਨਵੀਂ ਉਮੀਦ ਦਾ ਸੁਨੇਹਾ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਚਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਅੱਜ ਅਸੀਂ ਫਗਵਾੜਾ ਨਗਰ ਨਿਗਮ ਦੇ ਵਿੱਚ ਸਾਡੇ ਸਾਰੇ ਸਾਥੀ, ਅਹ ਖਾਸ ਤੌਰ ਤੇ ਸਾਡੇ ਇੱਥੋਂ ਦੇ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਜੀ ਔਰ ਸਾਡੇ ਬਹੁਤ ਹੀ ਸੀਨੀਅਰ ਸਾਡੇ ਆਗੂ ਔਰ ਐਕਸ ਕੈਬਨਿਟ ਮਿਨਿਸਟਰ ਪੰਜਾਬ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਔਰ ਸਾਡੇ ਕੌਂਸਲਰ ਸਾਹਿਬਾਨ ਸਾਰੇ ਔਰ ਸਾਡੇ ਅ, ਕਮਿਸ਼ਨਰ ਸਾਹਿਬਾਨ ਮੈਡਮ ਅਕਸ਼ਿਤਾ ਗੁਪਤਾ ਜੀ, ਸਾਡੇ ਮੇਅਰ ਸਾਹਿਬ, ਸਾਡੇ ਡਿਪਟੀ ਮੇਅਰ ਸਾਹਿਬ ਤੇ ਸਾਡੇ ਬਹੁਤ ਹੀ ਅਜ਼ੀਜ਼ ਸਾਥੀ ਸਾਡੇ ਦੀਪਾ ਭਾਜੀ ਤੇ ਹੋਰ ਸਾਰੇ ਸਾਥੀ ਅੱਜ ਸ- ਇੱਥੇ ਮੌਜੂਦ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਸਾਡੇ ਬੱਚਿਆਂ ਨੂੰ ਅੱਜ ਰੋਜ਼ਗਾਰ ਮਿਲੇ ਨੇ, ਨੌਕਰੀਆਂ ਮਿਲੀਆਂ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ ਔਰ ਘੱਟ ਤੋਂ ਘੱਟ ਛਪੰਜਾ ਹਜ਼ਾਰ ਨੌਕਰੀਆਂ ਜਿਹੜੀਆਂ ਉਹ ਆਲਰੇਡੀ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਚੁੱਕੀਆਂ। ਔਰ ਅੱਜ ਖੁਸ਼ੀ ਦੀ ਗੱਲ ਇਹ ਹੈ ਵੀ ਅੱਜ ਨੌਂ ਦੇ ਕਰੀਬ ਜਿਹੜੀਆਂ ਕੰਪੈਸ਼ਨੇਟ ਗਰਾਊਂਡ ਤੇ ਨੌਕਰੀਆਂ ਦਿੱਤੀਆਂ ਗਈਆਂ, ਜਿਹਦੇ ਵਿੱਚੋਂ ਸਾਡੇ ਚਾਰ ਸੇਵਾਦਾਰ ਨੇ ਔਰ ਤਿੰਨ ਸਫਾਈ ਕਰਮਚਾਰੀ ਨੇ, ਇੱਕ ਮਾਲੀ ਹੈ ਤੇ ਇੱਕ ਜਿਹੜਾ ਸਾਡੇ ਸੀਵਰਮੈਨ ਹੈ। ਸੋ ਟੋਟਲ ਜਿਹੜੀਆਂ ਨੌਂ ਨੇ ਤੇ ਇਸੇ ਤਰ੍ਹਾਂ ਅੱਠ ਪੋਸਟਾਂ ਹੋਰ ਰਹਿੰਦੀਆਂ ਨੇ, ਉਹ ਵੀ ਕੰਪੈਸ਼ਨੇਟ ਗਰਾਊਂਡ ਤੇ ਅਸੀਂ ਦੇਣੀ ਹੈ ਤੇ ਉਹ ਵੀ ਅਸੀਂ ਬਹੁਤ ਜਲਦੀ ਕਰਵਾ ਕੇ ਉਹ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਰੋਜ਼ਗਾਰ ਦੇਵਾਂਗੇ। ਸੋ ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਪੰਜਾਬ ਹੈ ਉਹ ਲਗਾਤਾਰ ਤਰੱਕੀ ਕਰ ਰਿਹਾ ਔਰ ਰੋਜ਼ਗਾਰ ਦੇ ਖੇਤਰ ਦੇ ਵਿੱਚ ਵੀ ਅਸੀਂ ਬਹੁਤ ਅੱਗੇ ਲੰਘ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅ, ਅੱਜ ਦਾ ਜਿਹੜਾ ਸਾਡੇ ਕਾਰਪੋਰੇਸ਼ਨ ਲਈ ਬਹੁਤ ਮੁਬਾਰਕ ਦਿਨ ਇਸ ਕਰਕੇ ਵੀ ਕਿ ਸਾਡੇ ਹਰਮਨ ਪਿਆਰੇ, ਅਜ਼ੀਜ਼, ਹਰ ਦਿਲ ਨੂੰ ਚਾਹ ਅ, ਦੇ ਪਿਆਰੇ, ਜਿਨ੍ਹਾਂ ਨੂੰ ਹਰ ਪੂਰੀ ਲੋਕ ਸਭਾ ਦੇ ਅ, ਸਾਰੇ ਕੱਲਾ ਕੱਲਾ ਵੋਟਰ ਦਿਲਾਂ ਦੀ ਧੜਕਣ ਸਮਝਦਾ ਹੈ, ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਜੋ ਉਚੇਚੇ ਤੌਰ ਤੇ ਆਏ ਨੇ, ਅ, ਸਰਦਾਰ ਜੋਗਿੰਦਰ ਸਿੰਘ ਮਾਨ ਸਾਬਕਾ ਮੰਤਰੀ ਫਾਦਰ ਸਾਹਿਬ, ਮੇਅਰ ਸਾਹਿਬ, ਸਾਡੇ ਅ, ਦੋਨੇ ਡਿਪਟੀ ਮੇਅਰ ਸਾਹਿਬ, ਕਮਿਸ਼ਨਰ ਅਕਸ਼ਿਤਾ ਗੁਪਤਾ ਜੀ, ਸਮੂਹ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਪਤਵੰਤੇ ਸੱਜਣ ਲੀਡਰ ਸਾਹਿਬਾਨ, ਜਿਨ੍ਹਾਂ ਦੀ ਹਾਜ਼ਰੀ ਵਿੱਚ ਅੱਜ ਇੱਕ ਐਸਾ ਕੰਮ ਕਰ ਪਾਏ ਹਾਂ ਅਸੀਂ ਜਿਹੜੀ ਕੰਪੈਸ਼ਨ ਗਰਾਊਂਡ ਤੇ ਜਿਹੜੀਆਂ ਨੌ ਨੌਕਰੀਆਂ ਬਹੁਤ ਲੰਬੇ ਸਮੇਂ ਤੋਂ ਰੁਕੀਆਂ ਹੋਈਆਂ ਸੀ। ਅ, ਸਹੀ ਸਾਨੂੰ ਪਤਾ ਲੱਗਿਆ ਕਿ ਕਈਆਂ ਦੇ ਕੇਸ ਤਾਂ ਬਹੁਤ ਲੰਬੇ ਸਮੇਂ ਤੋਂ ਅਟਕੇ ਹੋਏ ਸੀ, ਪਰ ਕਲੀਅਰੈਂਸ ਨਾ ਹੋਣ ਕਰਕੇ। ਪਰ ਇਹ ਜਿਹੜੀ ਸੇਵਾ ਹੈ, ਇਹ ਸਾਡੀ ਸਰਕਾਰ, ਅਸੀਂ ਕੋਸ਼ਿਸ਼ ਬਹੁਤ ਲੰਬੇ ਸਮੇਂ ਤੋਂ ਕਰ ਰਹੇ ਸੀ ਕਿ ਇਹਨਾਂ ਨੂੰ ਜਿਹੜੀਆਂ ਅ, ਜਿਹੜੀਆਂ ਇਹਨਾਂ ਨੌਕਰੀਆਂ ਆ, ਇਹਨਾਂ ਦੇ ਨਿਯੁਕਤੀ ਪੱਤਰ ਜਲਦ ਤੋਂ ਜਲਦ ਕਰ ਸਕੀਏ। ਉਸੇ ਤਹਿਤ ਜਿਵੇਂ MP ਸਾਹਿਬ ਨੇ ਦੱਸਿਆ ਕਿ ਅੱਜ ਨੌ ਨਿਯੁਕਤੀਆਂ ਜਿਹੜੀਆਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਸਾਡੇ ਅ, ਜਿਹੜੇ ਨੌਜਵਾਨ ਸਾਥੀ ਨੇ, ਜਿਹੜੇ ਸਾਡੇ ਐਸਸੀ ਭਾਈਚਾਰੇ ਤੋਂ ਜਿਹੜੇ ਸੰਬੰਧਿਤ ਰੱਖਦੇ ਨੇ। ਸਰਕਾਰ ਵੱਲੋਂ ਜਿਵੇਂ MP ਸਾਹਿਬ ਨੇ ਕਿਹਾ ਕਿ ਪੰਜਾਬ ਵੱਲ ਹੁਣ ਤੱਕ ਜਿਹੜੀ ਛਪੰਜਾ ਹਜ਼ਾਰ ਤੋਂ ਜ਼ਿਆਦਾ ਜਿਹੜੀਆਂ ਨੌਕਰੀਆਂ ਆ ਉਹ ਦਿੱਤੀਆਂ ਜਾ ਚੁੱਕੀਆਂ ਨੇ। ਸੀਐਮ ਸਾਹਿਬ ਨੇ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਜਾ ਕੇ ਲੋਕਾਂ ਨੂੰ ਜਿਹੜੀਆਂ ਨਿਯੁਕਤੀ ਪੱਤਰ ਦਿੱਤੀਆਂ ਨੇ। ਤੇ ਇਹ ਜਿਹੜੀਆਂ ਨੌਕਰੀਆਂ, ਜਿਹੜੀ ਸਭ ਤੋਂ ਵੱਡੀ ਗੱਲ ਹੈ ਸਰ, ਇਹ 'ਚ ਇੱਕ ਰੁਪਏ ਦੇ ਵੀ ਕਿਸੇ ਦਾ ਰੁਪਈਆ ਨਹੀਂ ਲੱਗਾ, ਇਹਦੇ ਵਿੱਚ ਕੋਈ ਇਹ 'ਚ ਰਵਾਦਾਰ ਨਹੀਂ ਹੈ। ਤੇ ਜਿਹੜੀ ਇਹ ਇਮਾਨਦਾਰ ਸਟਰਕਚਰ, ਇੱਕ ਟਰਾਂਸਪੇਰੈਂਟ ਸਟਰਕਚਰ ਬਣਾਉਣ ਲਈ ਸਰਕਾਰ ਇੰਨੇ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਿਹਾ ਹੈ, ਉਹ ਆਪਣੀ ਰੰਗਤ ਲੈ ਕੇ ਆ ਰਿਹਾ ਹੈ। ਮੈਂ ਸਾਰੇ ਅ, ਨਿਯੁਕਤ ਹੋਇਆਂ ਅ, ਜਿਹੜੇ ਨੌਜਵਾਨ ਸਾਥੀ ਨੇ ਸਾਡੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਤੇ ਜਿਵੇਂ MP ਸਾਹਿਬ ਨੇ ਦੱਸਿਆ ਕਿ ਆ ਸੱਤ ਤੋਂ ਅੱਠ ਜਿਹੜੀਆਂ ਹੋਰ ਨਵੀਆਂ ਨਿਯੁਕਤੀਆਂ ਨੇ, ਬਹੁਤ ਲੰਬੇ ਸਮੇਂ ਤੋਂ ਪੈਂਡਿੰਗ ਚੱਲ ਰਹੀਆਂ ਸੀ, ਅਸੀਂ ਉਸ ਨੂੰ ਵੀ ਬਹੁਤ ਜਲਦ ਗਰਾਊਂਡ ਹਾਊਸ 'ਚ ਕਲੀਅਰ ਕਰਕੇ ਉਹਨਾਂ ਨੂੰ ਵੀ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ।